ਜਿਹੜੀ ਭਰਾਓ ਤੁਸੀਂ ਦੁਕਾਨ ਦੇਖ ਰਹੇ ਹੋ, ਇਹ ਰੂਪ ਸਿੰਘ ਦੋਧੀ ਦੀ ਦੁਕਾਨ ਆ, ਪੁਰਾਣੀ ਆ, ਅੱਜ ਤੋਂ 25-30 ਸਾਲ ਪਹਿਲਾਂ ਲੱਗਦੀ ਰਹੀ ਆ। ਸਰੋਂ ਦੇ ਤੇਲ ਦੇ ਵਿੱਚ ਸਾਰਾ ਸਮਾਨ ਤਿਆਰ ਹੁੰਦਾ ਤੇ ਨਾ ਕੋਈ ਗੈਸ ਗੱਪਾ। ਤੁਸੀਂ ਦੇਖੋ, ਲੱਕੜ ਦੇ ਨਾਲ ਸਾਰਾ ਜਿੰਨਾ ਫੂਡ ਵਗੈਰਾ ਤਿਆਰ ਕਰਦਾ, ਲੱਕੜ ਦੇ ਨਾਲ ਤਿਆਰ ਕਰਦੇ ਨੇ। ਸਿਰਫ ਐ ਸਰੋਂ ਦਾ ਤੇਲ ਤਿਆਰ ਕਰਦੇ ਨੇ, ਨਾ ਕੋਈ ਰਿਫਾਈਂਡ ਆ। ਤੇ ਜਿੰਨਾ ਸਮਾਨ ਤਿਆਰ ਕਰਨਾ, ਉਨਾ ਹੀ ਲੱਗ ਜਾਂਦਾ। ਆਹ ਨਿਚੋੜਨ ਵਾਸਤੇ ਰੱਖਿਆ ਹੋਇਆ, ਆਹ ਪਿਆ ਸਰੋਂ ਦੇ ਤੇਲ ਦੀ ਬੋਤਲ, ਸਮਾਨ ਇਹ ਤਿਆਰ ਕਰਨਾ। ਆਹ ਦੇਖੋ, ਆਲੂ ਫਰੈਸ਼ ਉਬਾਲਣਗੇ ਇਹ। ਤੇ ਆਹ ਤੁਸੀਂ ਦੇਖੋ ਸਬਜ਼ੀ ਬਣਾਈ ਹੋਈ ਤੇ ਮਿਰਚਾਂ ਮੁਰਚਾਂ ਪਈਆਂ ਨੇ, ਧਨੀਆ ਪਿਆ ਸਾਬਤ ਨਾ। ਤੇ ਕੁਆਲਿਟੀ ਦੀ ਗੱਲ ਕਰਾਂ, ਤੁਸੀਂ ਆਪ ਹੀ ਦੇਖ ਲਓ ਵੀ ਬੇਸਨ ਆ ਤੇ ਆਹ ਸਰੋਂ ਦਾ ਤੇਲ ਹੈ। ਤੇ ਸਾਡੀਆਂ ਪੁਰਾਣੀਆਂ ਯਾਦਾਂ ਜੁੜੀਆਂ ਹੋਈਆਂ ਨੇ। ਪਹਿਲਾਂ ਇਹ ਅੰਕਲ ਦੂਜੇ ਵੀ ਲਾਹ ਲੈਂਦੇ ਸੀ, ਪਾਲਕ ਵਾਲੇ ਪਕੌੜੇ, ਹਨਾ, ਵਿੱਚ ਪਾ ਕੇ ਪੱਤੇ ਸੁੱਤੇ ਜੇ, ਹੁਣ ਉਹ ਬੰਦ ਕਰ ਦਿੱਤੇ ਇਹਨਾਂ ਨੇ। ਆ ਗਰਮ ਹੋ ਰਹੀ ਆ ਭੱਠੀ, ਆ ਕੇ ਯਾਨੀ ਕਿ ਭੱਠੀ ਭਖਾਉਂਦਾ ਗਾ। ਉਦੋਂ ਬਾਅਦ ਇਹਦਾ ਡੈਡੀ ਆ ਕੇ ਕਾਊਂਟਰ ਸਾਂਭੂਗਾ। ਇਹ ਤਿਆਰੀ ਬਿਆਰੀ ਕਰਕੇ ਨਾ, ਧੁੱਪ ਦਾ ਟਾਈਮ ਆ। ਅੰਕਲ ਹੁਣ ਸਾਡੇ ਬਜ਼ੁਰਗੋ ਬੁੜੇ ਹੋ ਗਏ, ਤਾਂ ਵੀ ਹੁਣ ਗੱਡਾ ਰੋੜ੍ਹੀ ਜਾਂਦੇ ਨੇ ਵਿੱਚ ਹੀ। ਕਿੰਨੇ ਵਜੇ ਉਸਤਾਦ ਆ ਜਾਂਦੇ ਉਰੇ? ਠੀਕ ਹੈ, ਠੀਕ ਹੈ। ਲੋਟ ਆ ਕੰਮ?
ਕੰਮ ਠੀਕ ਹੈ। ਹਾਂਜੀ ਹਾਂ।
ਵਧੀਆ ਬਣਾਉਂਦਾ?
ਵਧੀਆ।
ਠੀਕ ਹੈ ਜੀ। ਲਓ ਜੀ, ਅੰਕਲ ਆ ਗਏ ਹੁਣ, ਸਾਂਭ ਲਈ ਡਿਊਟੀ ਅੰਕਲ ਨੇ ਆ ਕੇ। ਉਹ ਬੈਠਾ ਬਾਈ ਸਪੈਸ਼ਲ ਭੂਰਿਆਂ ਤੋਂ, ਮਤਲਬ ਸਰੋਂ ਦੇ ਤੇਲ ਚ ਪਕੌੜੇ ਤਲੇ ਹੋਏ ਖਾਣ ਆਇਆ ਬਾਈ ਜੀ। ਥੋੜ੍ਹੀ ਗੱਲਬਾਤ ਕਰਾਵਾਂਗੇ ਬਾਈ ਨਾਲ। ਕਿਉਂ ਤਾਂ ਚਲਾਦਾ ਕੰਮ?
ਹਾਂ, ਚਲਾਦਾ ਫਿਰ।
ਠੀਕ ਹੈ। ਕੀ ਕੀ ਬਣਾਉਣਾ?
ਮਟਰ, ਸਮੋਸੇ।
ਠੀਕ ਹੈ।
ਪਕੌੜੇ।
ਹੋਰ?
ਬਸ ਹੋਰ ਤਾਂ ਨਹੀਂ।
ਦੂਜੇ ਪਾਲਕ ਵਾਲੇ?
ਮਿਰਚਾਂ ਬੰਦ ਹੋ ਗਈਆਂ।
ਅੱਛਾ, ਮਿਰਚਾਂ ਹੀ ਬਣਾਉਣਾ?
ਹਾਂ।
ਠੀਕ ਹੈ। ਕਦੋਂ ਸਟਾਰਟ ਕਰਾਂਗੇ ਮਿਰਚਾਂ?
ਮਿਰਚਾਂ ਸਿਆਲ ਚ ਆਉਣਗੀਆਂ।
ਤੇ ਲਓ ਜੀ, ਸਪੈਸ਼ਲ ਸਰੋਂ ਤੇਲ ਵਾਲੇ ਸਮੋਸੇ। ਆ ਮਟਰੀ ਆ ਗਈ, ਬਾਕੀ ਪਕੌੜੇ ਸਪੈਸ਼ਲ ਤਿਆਰ ਕਰਦੇ ਨੇ ਅੰਕਲ ਤਾਇਆ ਸਾਡਾ। ਠੀਕ ਆ, ਰੂਪ ਸਿੰਘ ਦੋਧੀ।
ਪਿੰਡ ਕੁੱਬੇ।
ਆ ਕੰਡਾ ਰੱਖਿਆ ਜੋ ਕਿ ਸਪੈਸ਼ਲ ਹੈ ਨਾ। ਆਇਆ ਭੂਰੇ ਵਾਲਾ ਫਿਰ?
ਹਾਂ ਜੀ, ਠੀਕ ਹੈ ਜੀ, ਵਧੀਆ।
ਹੋਰ ਠੀਕ ਹੈ?
ਐ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਕਿੰਨੇ ਕੁ ਟਾਈਮ ਤੋਂ ਆਉਣਾ ਫਿਰ ਦੋਧੀ ਸਾਹਿਬ ਕੋਲੇ?
ਬਹੁਤ ਸਾਲਾਂ ਦੇ ਆਉਣੇ ਜੀ ਇਹਦੇ ਕੋਲੇ।
ਠੀਕ ਹੈ।
ਹਾਂ, ਇਹ ਪਿੱਛੇ ਤਾਂ ਪਹਿਲਾਂ ਥੋੜਾ ਡਿਊਟੀ ਕਰਨ ਲੱਗ ਗਿਆ ਸੀ ਆਪਣੇ ਇੱਧਰ ਲੌਂਗੋਵਾਲ, ਮੇਰੇ ਖਿਆਲ ਕਹਿੰਦਾ।
ਠੀਕ ਹੈ।
ਉਦੋਂ ਦੁਕਾਨ ਕਰੀ, ਇਹਦੇ ਕੋਲ ਆ ਜਾਂਦੇ ਆਉਂਦੇ।
ਪਕੌੜੇ ਖਾ ਕੇ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ?
ਨਾ ਜੀ ਨਾ, ਇਹ ਤਾਂ ਸਰੋਂ ਦੇ ਤੇਲ 'ਚ ਖਾਸ ਆਪਦਾ ਤੇਲ ਕਢਾਉਂਦਾ ਜੀ, ਦੇਖੋ, ਬਹੁਤ ਵਧੀਆ ਤੇਲ 'ਚ ਬਣਾਉਂਦਾ ਪਕੌੜੇ।
ਠੀਕ ਹੈ।
ਬਹੁਤ ਵਧੀਆ ਟੇਸਟ ਬਣਦਾ ਪਕੌੜਿਆਂ ਦਾ।
ਠੀਕ ਹੈ।
ਤੇ ਵਾਹਵਾ ਟਾਈਮ ਤੋਂ ਇਹਦੇ ਕੋਲੇ ਆਉਂਦੇ ਜਾਂਦੇ ਆ ਜੀ ਇਹਦੇ ਕੋਲੇ।
ਠੀਕ।
ਹਾਂਜੀ।
ਮਤਲਬ ਪਾਣੀ ਦੀ ਸਹੂਲਤ ਵਾਸਤੇ ਕੈਂਪ ਰੱਖਿਆ ਹੋਇਆ। ਬਾਕੀ ਜੇ ਮੈਂ ਲੋਕੇਸ਼ਨ ਦੀ ਗੱਲ ਕਰਾਂ, ਆਹ ਸਰਕਾਰੀ ਹਸਪਤਾਲ ਆ, ਸਾਹਮਣੇ ਗੁਰਦੁਆਰਾ ਸਾਹਿਬ ਆ ਸਾਡੇ, ਠੀਕ ਹੈ ਜੀ, ਮੰਡੀ ਆ, ਅਨਾਜ ਮੰਡੀ ਪੈਂਦੀ ਆ। ਤਾਂ ਇੱਥੇ ਆ ਕੇ ਤੁਸੀਂ ਕਦੋਂ ਮਰਜ਼ੀ ਸਵਾਦ ਲੈ ਸਕਦੇ ਹੋ। ਜੇ ਮੈਂ ਗੱਲ ਕਰਾਂ ਤਾਂ ਜਿਹੜੇ ਲਵੇ ਲਾਉਣੇ ਪਿੰਡ ਨੇ, ਅਤਰ ਸਿੰਘ ਵਾਲਾ, ਭੂਰੇ, ਕੁੱਬੇ, ਲੋਹਾ ਖੇੜਾ, ਧਨੌਲੇ ਤੱਕ ਦੇ ਵੀ ਯਾਨੀ ਕਿ ਉਰੇ ਪਕੌੜੇ ਖਾਣ ਆਉਂਦੇ ਨੇ, ਜਦੋਂ ਲੰਘਦੇ ਵੜਦੇ ਨੇ ਵੀ ਆਪਾਂ ਰੂਪ ਕੋਲੇ ਪਕੌੜੇ ਖਾ ਕੇ ਆਉਣੇ ਨੇ ਜੀ।